Shiromani Akali Dal ਦੇ ਵਿੱਚ ਸਭ ਅੱਛਾ ਨਹੀਂ ਚੱਲ ਰਿਹਾ। ਹਾਲਾਂਕਿ ਮੀਟਿੰਗਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਹਾਮੀਆਂ ਭਰੀਆਂ ਜਾਂਦੀਆਂ ਨੇ, ਪਰ ਜਦੋਂ ਲੀਡਰ ਵੱਖੋ ਵੱਖਰੇ ਬਿਆਨ ਦਿੰਦੇ ਨੇ ਤਾਂ ਉਦੋਂ ਕੁਝ ਦਾ ਕੁਝ ਹੋ ਜਾਂਦਾ। ਚਰਨਜੀਤ ਬਰਾੜ ਹੋਰਾਂ ਨੇ ਕੱਲ ਨਵੀਂ ਚਰਚਾ ਛੇੜ ਦਿੱਤੀ। ਉਹਨਾਂ ਨੇ ਤਾਂ Bunty Romana ਦੇ ਉੱਤੇ ਹੀ ਨਿਸ਼ਾਨੇ ਸਾਧ ਦਿੱਤੇ। ਸਲਾਹਕਾਰ ਕਹਿੰਦੇ ਇਹਨਾਂ ਦੇ ਸਹੀ ਨਹੀਂ ਹੈਗੇ Sukhbir Badal ਦੇ। ਇਸ ਤੋਂ ਪਹਿਲਾਂ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਸਵਾਲ ਖੜੇ ਕਰ ਚੁੱਕੇ ਨੇ।
ਦਾਣੇ ਮੁੱਕੇ ਹੋਏ ਆ ਭੜੋਲੇ ਚੋਂ ਉਹਨਾਂ ਦੇ Shiromani Akali Dal ਦੇ ਜੀ। ਚਰਨਜੀਤ ਬਰਾੜ ਨੇ ਵੀ ਕੱਲ ਕਹਿਤਾ, ਕਹਿੰਦੇ ਵੀ ਇਹ ਜਿਹੜੇ ਸਲਾਹਕਾਰ ਨੇ Bunty Romana ਵਰਗੇ ਨੇ ਜਿਹੜੇ, ਕੋਈ ਗਰੇਵਾਲ ਵੀ ਹੈਗਾ, ਮਹੇਸ਼ਿੰਦਰ ਗਰੇਵਾਲ ਕਿਹਾ ਉਹਨੇ।
ਹੂੰ
ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਂ ਟਿਕਟ ਵਾਪਸ ਕਰ ਦੂੰਗਾ, ਮੈਂ ਵਾਪਸ ਲੈ ਲੂੰ ਕਾਗਜ਼ ਆਪਣੇ ਜੇ ਤੁਸੀਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਨਾ ਕੱਢਿਆ। ਤੁਸੀਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਹੀ ਕੱਢਤਾ ਬਾਹਰ ਵਿਰਸਾ ਸਿੰਘ ਵਲਟੋਹਾ ਦੇ ਕਹਿਣ ਤੇ। ਕਿਉਂ ਕੱਢਿਆ? ਇੱਕ ਵਾਰ ਤੁਸੀਂ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਟਿਕਟ ਚੋਣ ਲੜਾ ਰਹੇ ਹੋ।
Shiromani Akali Dal ਦੇ ਵਿੱਚ ਸਭ ਅੱਛਾ ਨਹੀਂ ਚੱਲ ਰਿਹਾ। ਹਾਲਾਂਕਿ ਮੀਟਿੰਗਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਹਾਮੀਆਂ ਭਰੀਆਂ ਜਾਂਦੀਆਂ ਨੇ, ਪਰ ਜਦੋਂ ਲੀਡਰ ਵੱਖੋ ਵੱਖਰੇ ਬਿਆਨ ਦਿੰਦੇ ਨੇ ਤਾਂ ਉਦੋਂ ਕੁਝ ਦਾ ਕੁਝ ਹੋ ਜਾਂਦਾ ਹੈ। ਕੱਲ Bibi Jagir Kaur ਹੋਰਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ, ਮੈਂ ਕਿਹਾ ਜੀ ਤੁਸੀਂ ਤਾਂ ਪਾਰਟੀ ਚੋਂ ਤੁਹਾਨੂੰ ਬਾਹਰ ਕਰਤਾ ਸੀ, ਹੁਣ ਤੁਸੀਂ ਆ ਗਏ ਹੋ ਤੇ ਕੀ ਕੁਝ ਬਦਲਾਅ ਆਇਆ? ਕਹਿੰਦੇ ਨਹੀਂ, ਉਹ ਨਹੀਂ ਆਇਆ ਹੈਗਾ ਬਦਲਾਅ, ਸਾਰਾ ਕੁਝ ਉਦਾਂ ਹੀ ਆ, ਪਰ ਸਾਡੀ ਕੋਸ਼ਿਸ਼ ਸੁਧਾਰ ਦੀ ਜਾਰੀ ਹੈ। ਜਿੰਨਾ ਗੱਲਾਂ ਕਰਕੇ ਮੈਂ ਛੱਡਿਆ ਸੀ ਉਹ ਵੀ ਗੱਲਾਂ ਪੂਰੀਆਂ ਨਹੀਂ ਹੋਈਆਂ, ਪਰ ਚੱਲ ਰਿਹਾ ਸਾਰਾ ਕੁਝ। ਚਰਨਜੀਤ ਬਰਾੜ ਹੋਰਾਂ ਨੇ ਕੱਲ ਨਵੀਂ ਚਰਚਾ ਛੇੜ ਦਿੱਤੀ। ਉਹਨਾਂ ਨੇ ਤਾਂ Bunty Romana ਦੇ ਉੱਤੇ ਹੀ ਨਿਸ਼ਾਨੇ ਸਾਧ ਦਿੱਤੇ। ਸਲਾਹਕਾਰ ਕਹਿੰਦੇ ਇਹਨਾਂ ਦੇ ਸਹੀ ਨਹੀਂ ਹੈਗੇ Sukhbir Badal ਦੇ। ਇਸ ਤੋਂ ਪਹਿਲਾਂ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਸਵਾਲ ਖੜੇ ਕਰ ਚੁੱਕੇ ਨੇ। ਯਾਨੀ ਕਿ ਪ੍ਰਧਾਨਗੀ ਚੱਲ ਰਹੀ ਹੈ ਪਰ ਪ੍ਰਧਾਨਗੀ ਰਾਸ ਨਹੀਂ ਆ ਰਹੀ।
ਨਹੀਂ, ਇਹ ਰਾਸ ਅਜੇ ਆਉਣੀ ਵੀ ਨਹੀਂ ਧਰਮਿੰਦਰ ਜੀ। ਜਿਹਦੇ ਦਾਣੇ, ਜਿਹਦੇ ਘਰ ਦਾਣੇ ਮੁੱਕੇ ਹੁੰਦੇ ਨਾ ਭੜੋਲੇ ਚੋਂ, ਉੱਥੇ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ ਹੂੰ
ਫਿਰ ਦਾਣੇ ਮੁੱਕੇ ਹੋਏ ਆ ਭੜੋਲੇ ਚੋਂ ਉਹਨਾਂ ਦੇ Shiromani Akali Dal ਦੇ ਜੀ। ਚਰਨਜੀਤ ਬਰਾੜ ਨੇ ਵੀ ਕੱਲ ਕਹਿਤਾ, ਕਹਿੰਦੇ ਵੀ ਇਹ ਜਿਹੜੇ ਸਲਾਹਕਾਰ ਨੇ Bunty Romana ਵਰਗੇ ਨੇ ਜਿਹੜੇ, ਕੋਈ ਗਰੇਵਾਲ ਵੀ ਹੈਗਾ, ਮਹੇਸ਼ਿੰਦਰ ਗਰੇਵਾਲ ਕਿਹਾ ਉਹਨੇ, ਉਹ ਹੈਗਾ।
ਹੂੰ ਹੂੰ
ਕਹਿੰਦਾ ਮੈਂ ਕਿਹਾ ਸੀਗਾ ਵੀ ਤੁਸੀਂ ਇਹਨਾਂ ਦੀ ਵਿਰੋਧਤਾ ਨਾ ਕਰੋ, ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ, ਇਹਨਾਂ ਦੀ ਵਿਰੋਧਤਾ ਨਾ ਕਰੋ, ਬਰਾੜ ਕਹਿੰਦਾ। ਪਰ ਕਹਿੰਦਾ Bunty Romana ਫੱਟ ਉੱਠ ਖੜਿਆ। ਕਹਿੰਦਾ ਉਹ ਕਹਿੰਦਾ ਜੀ ਇਹਨਾਂ ਨੂੰ ਕੌਣ ਪੁੱਛਦਾ, ਇਹਦੇ ਪੱਲੇ ਕੀ ਆ, ਅੰਮ੍ਰਿਤਪਾਲ ਦੇ ਪੱਲੇ ਕੀ ਆ, ਸਰਬਜੀਤ ਦੇ ਪੱਲੇ ਕੀ ਆ। ਤੁਹਾਡਾ ਇੰਨੀ ਵੀ ਨੌਲੇਜ ਨਹੀਂ ਹੈਗੀ ਤੁਹਾਨੂੰ। ਤੁਸੀਂ ਤੁਹਾਡੇ ਬੰਦੇ ਉੱਥੇ ਬੈਠੇ ਨੇ ਖਡੂਰ ਸਾਹਿਬ ਦੇ ਵਿੱਚ, ਫਰੀਦਕੋਟ ਦੇ ਵਿੱਚ, ਤੁਹਾਨੂੰ ਇੰਨੀ ਅਸੀਂ ਅਸੀਂ ਲੋਕ ਲੋਕਾਂ ਦੀ ਨਬਜ ਪਛਾਣਦੇ ਹੁੰਦੇ ਆ, ਜਿਹੜੇ ਪੱਤਰਕਾਰ ਲੋਕ ਹੈਗੇ। ਅਸੀਂ ਪਹਿਲਾਂ ਹੀ ਕਹਿਤਾ ਸੀਗੇ ਕਿ ਅੰਮ੍ਰਿਤਪਾਲ ਦੀ ਤੇ ਸਰਬਜੀਤ ਦੀ ਚੜ੍ਹਾਈ ਚੱਲ ਰਹੀ ਹੈ ਉੱਥੇ।
ਤੇ ਤੁਸੀਂ ਸੁਣਿਆ ਵੀ ਆਪਣੇ ਪ੍ਰੋਗਰਾਮ ਨੂੰ, ਤੁਸੀਂ ਸਾਡੀ ਭਰੋਸੇਯੋਗਤਾ ਤੇ ਵਿਸ਼ਵਾਸ ਕਰਦੇ ਹੋ, ਤੁਸੀਂ ਸਾਂ ਸੁਣਦੇ ਹੋ ਸਾਨੂੰ। ਤੇ ਅਸੀਂ ਕਹਿ ਤਾਂ ਸੀ ਪਹਿਲਾਂ ਕਿ Shiromani Akali Dal ਦਾ ਆਈਕਿਊ ਇੰਨਾ ਕਮਜ਼ੋਰ ਹੋ ਗਿਆ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਿੱਚ ਚੜ੍ਹਾਈ ਕਿਹਦੀ ਚੱਲ ਰਹੀ ਆ, ਲੋਕ ਕਿਹਦੇ ਪਾਸੇ ਵੱਲ ਹੋ ਗਏ। ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਂ ਟਿਕਟ ਵਾਪਸ ਕਰ ਦੂੰਗਾ, ਮੈਂ ਵਾਪਸ ਲੈ ਲੂੰ ਕਾਗਜ਼ ਆਪਣੇ, ਜੇ ਤੁਸੀਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਨਾ ਕੱਢਿਆ। ਤੁਸੀਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਹੀ ਕੱਢਤਾ ਬਾਹਰ ਵਿਰਸਾ ਸਿੰਘ ਵਲਟੋਹਾ ਦੇ ਕਹਿਣ ਤੇ। ਕਿਉਂ ਕੱਢਿਆ? ਇੱਕ ਵਾਰ ਤੁਸੀਂ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਟਿਕਟ ਚੋਣ ਲੜਾ ਰਹੇ ਹੋ। ਦੂਜਾ ਅੱਛਾ, ਬੜੇ ਮੈਨੂੰ ਕਹਿੰਦੇ ਸੀਗੇ ਜੀ ਇਹ ਤੁਸੀਂ ਇਹ ਕਿੱਦਾਂ ਸਾਹਿਬ ਦੀ ਚਰਚਾ ਕਰਦੇ ਹੋ ਨਾ ਜੀ, ਕਹਿੰਦੇ ਹੋ Shiromani Akali Dal ਦਾ ਪੰਜਾਬ ਦੇ ਵਿੱਚ ਬਹੁਤਾ ਨਹੀਂ ਵੱਟੀ ਦਾ, ਅਜੇ Shiromani Akali Dal ਦੀ ਚੜ੍ਹਤ ਨਹੀਂ ਹੋਈ ਹੈਗੀ। ਤੇ ਉਦੋਂ ਉਦੋਂ ਪਤਾ ਨਹੀਂ ਕਿਉਂ ਲੋਕਾਂ ਦੇ ਮਨ ਵਿੱਚ ਇਹ ਲੱਗਦਾ ਸੀਗਾ, ਪਰ ਪਰ ਕਮਾਲ ਦੀ ਗੱਲ ਹੈ ਕਿ ਇਹ ਅਸੀਂ ਕੋਈ ਇਹ ਨਹੀਂ ਕੋਈ ਸਾਡੇ ਕੋਲੇ ਕੋਈ ਜਾਦੂ ਮੰਤਰਾ, ਸਾਡੇ ਕੋਲ ਕੋਈ ਜੋਤਸ਼ੀਪਣਾ ਹੈਗਾ, ਇੱਦਾਂ ਕੁਝ ਨਹੀਂ ਹੈਗਾ। ਇਹ ਜਿਹੜੇ ਜੋਤਸ਼ੀ ਵੀ ਹੁੰਦੇ ਆ, ਇਹਨਾਂ ਦਾ ਆਈਕਿਊ ਹੁੰਦਾ, ਇਹ ਦੇਖਦੇ ਹੁੰਦੇ ਆ, ਮੌਕਾ ਦੇਖਦੇ ਹੁੰਦੇ ਆ, ਮੌਕਾ ਪ੍ਰਸਤ, ਇਹ ਇਹਨਾਂ ਨੂੰ ਇਹਨਾਂ ਦਾ ਹੋਰ ਕੁਝ ਨਹੀਂ ਗੱਲ ਹੈਗੀ। ਤਾਂ ਉੱਦਾਂ ਹੀ ਨਹੀਂ ਨਾ ਜੀ, ਇਹਨਾਂ ਨੇ ਜਿਹੜਾ ਕਿ Shiromani Akali Dal ਦਾ ਆਈਕਿਊ ਖਤਮ ਹੋ ਚੁੱਕਿਆ, ਉਹਨੂੰ ਪਤਾ ਹੀ ਨਹੀਂ ਹੈਗਾ ਵੀ ਸਾਨੂੰ ਕੀ ਬੋਲਣਾ ਚਾਹੀਦਾ ਕੀ ਨਹੀਂ ਬੋਲਣਾ। ਚਰਨਜੀਤ ਬਰਾੜ ਦਾ ਹੀ ਆਖੀ ਜਾਂਦਾ ਆ, ਸਪੋਕਸਮੈਨ ਅਖਬਾਰ ਦਾ ਇਹ ਲਿਖੀ ਜਾਂਦਾ ਸੀ ਕਿ ਚਰਨਜੀਤ ਬਰਾੜ ਤਾਂ ਕਰ ਹੀ ਰਿਹਾ Sukhbir Badal ਦੇ ਕਹਿਣ ਸਾਰਾ ਕੁਝ, ਉਹ ਸੁਖਬੀਰ ਦੇ ਕਹਿਣ ਤੇ ਕਰ ਰਿਹਾ। ਅੱਛਾ, ਹੁਣ ਵੀ ਚਰਨਜੀਤ ਬਰਾੜ Sukhbir Badal ਦੇ ਖਿਲਾਫ ਨਹੀਂ ਬੋਲ ਰਿਹਾ, ਚਰਨਜੀਤ ਬਰਾੜ Sukhbir Badal ਦੇ ਖਿਲਾਫ ਨਹੀਂ ਬੋਲ ਰਿਹਾ, ਉਹ ਸਲਾਹਕਾਰਾਂ ਦੇ ਖਿਲਾਫ ਬੋਲ ਰਿਹਾ। ਕਹਿੰਦਾ ਮੈਨੂੰ ਕਢਾਉਣ ਦੀ ਤਿਆਰੀ ਕਰਨ ਲੱਗੇ ਨੇ ਹੁਣ ਇਹ। ਅਨੁਸ਼ਾਸਨੀ ਕਮੇਟੀ ਦਾ ਇੱਕ ਮੈਂਬਰ ਆ, ਕਹਿੰਦਾ ਮਹੇਸ਼ਿੰਦਰ ਸਿੰਘ ਗਰੇਵਾਲ ਦਾ ਨਾਮ ਮੇਰੇ ਖਿਆਲ 'ਚ, ਕਹਿੰਦੇ ਉਹ ਮੈਨੂੰ ਕਢਾਉਣ ਦੀ ਤਿਆਰੀ ਕਰ ਰਿਹਾ, ਉਹ ਐਦਾਂ ਕਹਿੰਦੇ ਗੱਲ ਚੱਲ ਰਹੀ ਹੈ, ਕਢਾਓ ਕਹਿੰਦਾ ਮੈਨੂੰ ਕੋਈ ਚੱਕਰ ਦੀ ਗੱਲ ਨਹੀਂ, ਪਰ ਮੈਂ Shiromani Akali Dal ਨੂੰ ਬਚਾਉਣ ਦੇ ਬਾਰੇ, Shiromani Akali Dal ਦੀ ਭਲਾਈ ਵਾਸਤੇ ਮੈਂ ਕੰਮ ਕਰਦਾ ਰਹੂੰਗਾ।
ਹੂੰ
ਇਹਦਾ ਇਹਦਾ ਮਤਲਬ ਇਹ ਹੈ ਕਿ Charanjit Singh Brar ਜਿਹੜਾ ਹੈਗੇ ਆ, ਰਾਜਪੁਰੇ ਤੋਂ ਟਿਕਟ ਵੀ ਮਿਲੀ ਸੀ Shiromani Akali Dal ਦੀ ਉਹਨਾਂ ਨੂੰ, ਬੰਦਾ ਕਾਫੀ ਖੈਰ ਖੁਆਹ ਰਿਹਾ Sukhbir Badal ਦਾ, ਤੇ ਅੱਜ ਉਹ Sukhbir Badal ਦੇ ਵਿਰੁੱਧ ਨਾ ਬੋਲ ਕੇ, ਸਲਾਹਕਾਰਾਂ ਦੇ ਵਿਰੁੱਧ ਬੋਲ ਕੇ ਸ਼ਾਇਦ Sukhbir Badal ਦੇ ਮਨ ਦੀ ਪੂਰੀ ਕਰ ਰਿਹਾ ਹੋਵੇ, ਕਿਉਂਕਿ ਸਲਾਹ ਦੇਣ ਵਾਲੇ ਬੰਦਿਆਂ ਨੇ ਸਲਾਹਾਂ ਠੀਕ ਨਹੀਂ ਦਿੱਤੀਆਂ Shiromani Akali Dal. ਅਸਲ ਸਲਾਹ ਦੇਣ ਵਾਲੇ ਬੰਦਿਆਂ ਦੀ ਗੱਲ ਵੀ ਨਹੀਂ ਕਰਦੇ ਆਪਾਂ। ਗੱਲ ਕੀ ਆ ਕਿ ਵਕਤ ਦਾ ਮਾੜਾ Sukhbir Badal ਦਾ ਚੱਲ ਰਿਹਾ, ਵਕਤ ਦਾ ਮਾੜਾ Sukhbir Badal ਦਾ ਚੱਲ ਰਿਹਾ। ਪਤਾ ਨਹੀਂ ਕਿਉਂ Shiromani Akali Dal ਦੀ ਪ੍ਰਧਾਨਗੀ ਛੱਡਣ ਵਾਸਤੇ ਇਹ ਤਿਆਰ ਕਿਉਂ ਨਹੀਂ ਹੈਗੇ। ਕੱਲ੍ਹ ਤਾਂ ਪਟਿਆਲੇ ਵਿੱਚ ਹੀ ਬਗਾਵਤ ਹੋਈ ਆ, ਲਖਵੀਰ ਲੋਟ ਵਰਗੇ ਬੰਦੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ ਪਟਿਆਲੇ ਦੇ ਵਿੱਚੋਂ, ਕਹਿੰਦੇ ਵੀ ਸਾਰੀ ਜਿਹੜੀ ਜਿਹੜਾ ਸਾਰੀ ਜਥੇਬੰਦੀ ਆ, ਸਾਰੇ ਮੈਂਬਰ ਹੈਗੇ ਨੇ ਉਹਦੇ ਸਭ ਰਿਜ਼ਾਈਨ ਕਰ ਦਿਓ Shiromani Akali Dal ਚੋਂ, ਤਾਂ ਬਚੂ Shiromani Akali Dal. ਜਿਹੜੀ ਗੱਲ ਨਹੀਂ ਹੁੰਦੀ ਨਾ ਕਰੋ। ਤੁਹਾਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ Shiromani Akali Dal ਪ੍ਰਕਾਸ਼ ਸਿੰਘ ਬਾਦਲ ਦੀ ਆਪਣੀ ਪ੍ਰਾਪਰਟੀ ਪਾਰਟੀ ਆ, ਉਹਦੀ ਆਪਣੀ ਪ੍ਰਾਪਰਟੀ ਆ, ਜਿੱਦਾਂ ਕਿ ਆਪਣੀ ਜ਼ਮੀਨ ਦਾ ਕਿੱਲਾ ਹੁੰਦਾ, ਰਜਿਸਟਰੀ ਹੁੰਦੀ ਉਹਦੇ ਨਾਂ ਤੇ। Shiromani Akali Dal ਦੀ ਰਜਿਸਟਰੀ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੇ ਨਾਂ ਤੇ ਆ, ਉਹਨਾਂ ਵਾਸਤੇ ਕੋਈ ਵੱਡਾ ਨਹੀਂਗਾ। ਉਹਦੇ 'ਚ ਪ੍ਰਤਾਪ ਸਿੰਘ ਕੈਰੋਂ ਵੀ ਨਹੀਂ, ਨਾਲੇ ਉਹਦਾ ਰਿਸ਼ਤੇਦਾਰ ਹੈਗਾ। ਬਿਕਰਮ ਸਿੰਘ ਮਜੀਠੀਆ ਵੀ ਨਹੀਂ, ਕਾਫੀ ਬਹੁਤ ਛਾਲਾਂ ਮਾਰੀਆਂ ਮਜੀਠੀਆ ਸਾਹਿਬ ਨੇ, ਹੁਣ ਮਜੀਠੀਆ ਸਾਹਿਬ ਪਿੱਛੇ ਬੈਠੇ ਨੇ, Sukhbir Badal ਦੇ ਖੜੇ ਨਜ਼ਰ ਨਹੀਂ ਆਉਂਦੇ ਉਹ। ਸੋ ਇਸ ਉਹ ਉਹ ਵੀ ਪਿੱਛੇ ਗੱਲ ਕੋਈ ਹੋਰ ਹੋਣੀ। ਤੇ ਸੋ ਇਹ Shiromani Akali Dal ਦੀ ਰਜਿਸਟਰੀ, ਮੇਰੇ ਨਾ ਕਹਿਣ ਦੇ ਭਾਵ ਉਹ ਇਹਨਾਂ ਦੀ ਜੱਦੀ ਪੁਸ਼ਤੀ ਆਪਣੀ ਦਾਦਾ ਲਾਹੀ ਪਾਰਟੀ ਹੈ, ਦਾਦਾ ਲਾਹੀ ਪਾਰਟੀ ਸਮਝਦੇ ਹੋ? ਤੇ ਉਹ ਦਾਦਾ ਲਾਹੀ ਪਾਰਟੀ ਨੂੰ ਜਿਹੜਾ ਵੀ ਕੋਈ ਪ੍ਰਾਪਰਟੀ ਥੋੜ੍ਹਾ ਛੱਡਿਆ ਕਰਦਾ ਆਪਣੀ, ਉਹ ਥੋੜ੍ਹਾ ਛੱਡੂ Sukhbir Badal ਵੀ। ਕਦੇ ਵੀ Sukhbir Badal ਰਿਜ਼ਾਈਨ ਨਹੀਂ ਕਰੇਗਾ Shiromani Akali Dal ਚੋਂ, ਕਿਉਂਕਿ ਉਹਦੀ ਪਾਰਟੀ ਆ ਇਹ। ਉਹ ਉਹਦੇ ਬਾਪੂ ਨੇ ਉਹਨੂੰ ਕਹਿ ਕਿ ਭਾਈ ਇਹ ਤੇਰੀ ਪਾਰਟੀ ਹੈ, ਤੂੰ ਸੰਭਾਲ ਕੇ ਰੱਖਣਾ ਨੂੰ, ਜੇਕਰ ਪੰਜਾਬ ਦੇ ਵਿੱਚ ਰਾਜ ਕਰਨਾ ਤਾਂ ਇਹ ਪਾਰਟੀ ਤੇਰਾ ਸੰਭਾਲ ਕੇ ਰੱਖਣੀ ਹੈ। ਜਦ ਕਿ ਉਹ ਕਾਰਜਕਾਰੀ ਪ੍ਰਧਾਨ ਬਣਾਉਣ ਦੇ ਬਲਵਿੰਦਰ ਸਿੰਘ ਭੁੰਦੜ ਨੂੰ ਕੀ ਦਿੱਕਤ ਸੀਗਾ, ਆਪ ਪਿੱਛੇ ਹਟ ਜਾਂਦੇ ਮਾੜਾ ਜਿਹਾ ਦੋ ਇੱਕ ਸਾਲ ਵਾਸਤੇ, ਪਾਰਟੀ ਅੱਗੇ ਤੁਰ ਪੈਂਦੀ, ਜਾਂ ਕਿਸੇ ਹੋਰ ਨੂੰ ਬਣਾ ਦਿੰਦੇ ਪ੍ਰਧਾਨ, Bibi Jagir Kaur ਨੂੰ ਬਣਾ ਦਿੰਦੇ ਪ੍ਰਧਾਨ। ਪਰ Bibi Jagir Kaur ਕਹਿੰਦੇ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣ ਕੇ ਬੜੇ ਪੰਗੇ ਪਾਏ ਉਹਨੇ, ਕਹਿੰਦੇ ਆਪਣਾ ਸਹੀ ਫੈਸਲੇ ਸਹੀ ਫੈਸਲੇ ਕਰਦੇ ਗਏ ਉਹ ਤੇ ਇਹਨਾਂ ਨੂੰ ਬੁਰੇ ਲੱਗਦੇ ਗਏ। ਸੋ Shiromani Akali Dal ਜਿਹੜਾ ਹੈਗਾ ਜੀ, ਉਸ ਨੂੰ ਬਚਾਉਣ ਵਾਸਤੇ ਬੜੇ ਸਖਤ ਫੈਸਲੇ। ਅੱਛਾ,
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।